ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਵੀਡੀਓ ਕੀ ਖੁਸ਼ਖਬਰੀ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਖੁਸ਼ਖਬਰੀ ਆਈ ਤਾਂ ਆਪਾਂ ਆਪਣੇ ਚੈਨਲ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਆਪਾਂ ਆਪਣੇ ਦੂਜੇ ਚੈਨਲ ਤੇ ਵੀ ਇਹ ਕਰ ਰਹੇ ਅਪਲੋਡ ਵੀਡੀਓ, ਤੇ ਮੈਂ ਕਿਹਾ ਚਲੋ ਆਪਾਂ ਇਹਦੇ ਤੇ ਵੀ ਪਾ ਦਿੰਨੇ ਆ ਪੰਜ ਕੁ ਮਿੰਟਾਂ ਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? Good news, ਖੁਸ਼ਖਬਰੀ ਖੁਸ਼ਖਬਰੀ ਆਪਾਂ ਦੂਜੇ ਚੈਨਲ ਤੇ ਸ਼ੇਅਰ ਕਰਤੀ ਆ। ਆ ਵੇਖ ਲਓ, ਸ਼ਾਇਦ ਧਿਆਨ ਨਾਲ ਤੁਹਾਨੂੰ ਨਹੀਂ ਕਲੀਅਰ ਫੋਟੋ ਆਉਂਦੀ ਹੋਣੀ ਹੈ ਨਾ।
ਦੂਸਰੇ ਚੈਨਲ ਤੇ ਦੇਖ ਲਿਓ ਨਾ
ਤੇ ਨੂਲਾ ਅਵਸਥਾ ਨੌ ਮਹੀਨੇ ਵਾਲੇ ਪੇਪਰਾਂ ਦੇ ਤਕਰੀਬਨ ਸਟਾਰਟ ਹੋ ਗਏ ਆ ਨਿਕਲਣੇ। ਨਿਕਲਣੇ ਕਾਹਦੇ ਸਟਾਰਟ ਹੋਏ ਆ, ਮੂੰਹ ਹਨੇਰੇ ਹੀ ਇਹਨਾਂ ਨੇ ਖੁਸ਼ਖਬਰੀਆਂ ਦੇਣ ਲੱਗ ਜਾਂਦੇ ਆ। ਸਵੇਰੇ ਸਾਢੇ ਪੰਜ ਵਜੇ ਨੂਲਾ ਅਵਸਥਾ ਚੜ੍ਹ ਗਿਆ ਸੀਗਾ ਸਾਈਡ 'ਤੇ, ਸਵੇਰੇ ਸਾਢੇ ਪੰਜ ਵਜੇ ਮੈਂ ਜਦੋਂ ਉੱਠਿਆ ਤੇ ਕਮਿਊਨੀਕੇਸ਼ਨ ਆਇਆ ਪਿਆ ਸੀਗਾ ਨੌ ਮਹੀਨੇ ਵਾਲੇ ਪੇਪਰਾਂ ਨੂਲਾ ਅਵਸਥਾ। ਤੇ ਬਾਕੀ ਬਾਕੀ ਤੁਹਾਨੂੰ ਇਹ ਦੱਸ ਹੀ ਦੇਣਗੇ ਕਿ ਕੀ ਕਿਹੜਾ ਨਿਕਲਿਆ, ਕਿਵੇਂ ਨਿਕਲਿਆ।
ਹਾਂਜੀ, ਆਪਾਂ ਜਿਵੇਂ ਤੁਹਾਨੂੰ ਦੱਸ ਦੱਸਿਆ ਸੀ ਵੀ ਆਪਾਂ ਹੀ ਦੇਵਾਂਗੇ ਖੁਸ਼ਖਬਰੀ, ਹੋਰ ਤਾਂ ਸਾਨੂੰ ਪਤਾ ਨਹੀਂ ਕਿਉਂਕਿ ਅਸੀਂ ਕਈ ਦਿਨ ਹੋ ਗਏ ਬਿਜੀ ਆ ਵੀ ਹੋਰ ਚੈਨਲ ਵਾਲਿਆਂ ਨੇ ਜਾਂ ਕੋਈ ਨਿਊਲਾ ਉਸ ਦਾ ਸ਼ੋਅ ਕੀਤਾ ਜਾਂ ਦੱਸਿਆ, ਕਿਉਂਕਿ ਅਸੀਂ ਨਾ ਤਾਂ ਫੋਨ ਚੁੱਕਿਆ ਨਾ ਕੋਈ ਵੀਡੀਓ ਵੀ ਪਾਈ ਆ। ਤੇ ਵੀਡੀਓ ਬਣਾਈਆਂ ਜ਼ਰੂਰ ਆ ਬਿਜੀ ਕਰਕੇ, ਤੇ ਵੀ ਪਾਵਾਂਗੇ ਹੌਲੀ ਹੌਲੀ ਆਪਾਂ ਬਲੌਗ। ਤੇ ਕੱਲ੍ਹ ਆਪਾਂ ਇੱਥੇ ਸੈਟਿੰਗ ਕਰ ਲਈ ਸੀਗੀ ਨਵੇਂ ਘਰੇ, ਤੇ ਅੱਜ ਸੁਬਾਹ ਹੀ, ਕੱਲ੍ਹ ਨਵੇਂ ਘਰੇ ਆਏ, ਸੁਬਾਹ ਸੁਬਾਹ ਹੀ ਅੱਜ ਪੰਜ ਵਜੇ। ਤੇ ਜਦੋਂ ਇਹ ਉੱਠੇ ਤੇ ਮੈਂ ਕਿਹਾ ਸ਼ਾਇਦ ਜਾਣ ਕੇ ਕਹਿੰਦੇ ਆ, ਇਹ ਕਹਿੰਦੇ ਵੀ ਉੱਠੋ ਉੱਠੋ ਖੁਸ਼ਖਬਰੀ ਆ ਗਈ। ਮੈਂ ਕਿਹਾ ਕੀ ਹੋ ਗਿਆ? ਤੇ ਕਹਿੰਦੇ ਵੀ ਨੂਲੇ ਵਾਸਤੇ ਵੀ ਇੱਕ ਤਾਂ ਸਾਡਾ ਦੋਹਤਾ ਸੀ ਤੇ ਇੱਕ ਇੱਧਰੋਂ ਸਾਡੇ ਚਾਚਾ ਜੀ ਦਾ ਲੜਕਾ ਸੀਗਾ ਸਹੁਰਾ ਪਰਿਵਾਰ ਵੱਲੋਂ, ਤੇ ਇੱਕ ਸਾਡਾ ਦੋਹਤਾ ਸੀਗਾ ਦੀਦੀ ਦਾ ਵੱਡਾ ਮੁੰਡਾ, ਤੇ ਉਹਨਾਂ ਦੇ ਆਪਾਂ ਨੌ ਮਹੀਨੇ ਵਾਲੇ ਪੇਪਰ ਭਰਵਾਏ ਸੀਗੇ ਐਤਕੀ। ਤੇ ਉਹਨਾਂ ਦਾ ਟਾਈਮ ਸੀਗਾ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਤੇਰਾਂ ਕੁ ਸੈਕਿੰਡ ਸੀਗਾ ਇੱਕ ਦਾ, ਤੇ ਇੱਕ ਗਿਆਰਾਂ ਵੱਜ ਕੇ ਮਿੰਟ ਤੇ ਦੋ ਕੁ ਸੈਕਿੰਡ ਸੀ ਨਾ। ਤੇ ਲੇਚੇ ਜ਼ਿਲ੍ਹੇ ਤੋਂ ਆਪਾਂ ਭਰਵਾਏ ਸੀਗੇ, ਤੇ ਉਹ ਉਹਨਾਂ ਦਾ ਪੇਪਰ ਅੱਜ ਨਿਕਲਿਆ ਸੁਬਾਹ ਸੁਬਾਹ। Good news ਅਸੀਂ ਆਖਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ, ਤੇ ਤਾਂ ਕਰਕੇ ਹਜੇ ਬਿਜੀ ਹੋਈ ਸੀ, ਕੰਮ ਧੰਦਾ ਕਰੀ ਜਾਂਦੇ ਹਾਂ, ਤੇ ਕਿਚਨ 'ਚ ਹੀ ਸੀਗੀ ਮੈਂ ਵੀ, ਤੇ ਮੈਂ ਕਿਹਾ ਚਲੋ ਆਪਾਂ ਪਹਿਲਾਂ Good news ਵੀ ਆਪਾਂ ਨਾਲ ਤੁਹਾਡੀ ਸ਼ੇਅਰ ਕਰ ਦਈਏ, ਤੇ ਵੀ ਚੱਲ ਜਿਹੜੇ ਵੀਰਾਂ ਨੇ ਹੋਰ ਭਰਾਏ ਆ ਹੈ ਨਾ, ਆਸ ਹੋ ਜਾਂਦੀ ਆ, ਤੇ ਨਾਲੇ ਵੀ ਚਲੋ ਆਪਾਂ ਤੁਹਾਨੂੰ ਆਪਾਂ ਤੁਹਾਡੇ ਨਾਲ ਖੁਸ਼ਖਬਰੀ ਸ਼ੇਅਰ ਕਰ ਦਿਆਂਗੇ, ਕਿਉਂਕਿ ਤੁਸੀਂ ਵੀ ਹੁਣ ਸਾਡਾ ਸਾਨੂੰ ਦੇਣੇ ਆਪਣਾ ਪਰਿਵਾਰ ਹੀ, ਕਿਉਂਕਿ ਹੁਣ ਉੱਥੇ ਪਿੰਡ ਸਾਰਿਆਂ ਨੂੰ ਦੱਸਿਆ, ਉਹ ਬਹੁਤ ਖੁਸ਼ ਹੋਏ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਹੁਣ ਆਪਣੇ ਤਾਂ ਕੰਮ ਨਿਬੜਨੇ ਨਹੀਂ ਗੇ, ਤੇ ਚਲੋ ਆਪਾਂ ਮੈਂ ਕਿਹਾ ਵੀ Good news ਆਪਾਂ ਦੇ ਦਈਏ ਦੋਨਾਂ ਚੈਨਲਾਂ 'ਤੇ। ਤੇ ਵੈਸੇ ਤਾਂ ਦੂਜੇ ਚੈਨਲ 'ਤੇ ਵੀ ਇਹ ਵੀਡੀਓ ਅਪਲੋਡ ਕਰੀ ਜਾਂਦੇ, ਤੇ ਮੈਂ ਕਿਹਾ ਚਲੋ ਤਿੰਨਾਂ ਚਾਰਾਂ ਮਿੰਟਾਂ ਦੀ ਆਪਾਂ ਇਸ ਚੈਨਲ 'ਤੇ ਵੀ ਆਪਾਂ ਤੁਹਾਡੇ ਨਾਲ Good news ਤੁਹਾਨੂੰ ਦੇ ਦਿੰਦੇ ਹਾਂ। ਤੇ ਬਾਕੀ ਆਪਣੇ ਜਿਹੜੇ ਇੱਥੇ ਆਉਂਦਿਆਂ ਦੀ ਸੈਟਿੰਗ ਜਾਂ ਬਾਕੀ ਤੁਹਾਡੇ ਕਮੈਂਟਾਂ ਦੇ ਜਵਾਬ ਸੀ, ਮੈਂ ਇੱਕ ਦੋ ਵੀਡੀਓ ਬਣਾਈਆਂ ਸੀਗੀਆਂ ਤੇ ਪਰ ਮੇਰਾ ਟਾਈਮ ਨਹੀਂ ਲੱਗਾ ਗਾ ਤੇ ਉਹ ਪਾਉਣ ਦਾ, ਤੇ ਉਹ ਹੌਲੀ ਹੌਲੀ ਵੀਡੀਓ ਆਉਣਗੀਆਂ। ਤੇ ਪਹਿਲਾਂ ਤੁਸੀਂ ਅੱਜ ਸੁਣੋ Good news. ਠੀਕ ਆ ਜੀ, ਆਪਾਂ ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਤੁਹਾਡੇ ਕਮੈਂਟਾਂ ਦੇ ਜਵਾਬ, ਕੋਈ ਹੋਰ ਨਵੀਂ ਤਾਜ਼ੀ ਕੋਈ। ਤੇ ਬਾਕੀ ਸਾਲ ਵਾਲੇ ਜਿਹੜੇ ਪੇਪਰ ਆ ਹੈ ਨਾ, ਤੇ ਉਹ ਕੋਟੇ 'ਚ ਜਿਨ੍ਹਾਂ ਜਿਨ੍ਹਾਂ ਦੇ ਆ ਚੁੱਕੇ ਆ, ਤੇ ਵੀ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ, ਕਈਆਂ ਨੂੰ ਹਜੇ ਨਹੀਂ ਵੀ ਪਤਾ ਲੱਗਾ ਤੇ ਉਹ ਹਜੇ ਲੇਟ ਨਿਕਲਣਗੇ। ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਬਾਏ ਬਾਏ।
ਬਾਕੀ ਮੇਨ ਗੱਲ ਇਹ ਆ, ਕਈ ਕਹਿੰਦੇ ਵੀ ਦਫ਼ਤਰ ਖੁੱਲਣਗੇ, ਛੁੱਟੀ ਵਾਲੇ ਦਿਨ ਨੂਲੇ ਵਾਸਤੇ ਨਿਕਲਦੇ ਆ ਕਿ ਨਹੀਂ, ਹਨਾ? ਪਿਛਲੀ ਵਾਰੀ ਬਹੁਤ ਕਮੈਂਟ ਆਉਂਦੇ ਵੀ ਛੁੱਟੀ ਵਾਲੇ ਦਿਨ ਨੂਲੇ ਵਾਸਤਾ ਕਿਵੇਂ ਨਿਕਲ ਗਿਆ। ਤੁਸੀਂ ਛੁੱਟੀ ਨੂੰ ਛੱਡੋ, ਛੇ ਤਰੀਕ ਆ, ਸਕਰੀਨ ਤੇ ਨੂਲਾ ਵਾਸਤਾ ਸਕਰੀਨ ਤੇ ਸ਼ੇਅਰ ਕਰਦੀ ਨੂਲਾ ਵਾਸਤਾ ਸਕਰੀਨ ਤੇ ਨੂਲਾ ਵਾਸਤਾ ਸ਼ੇਅਰ ਕਰਦੇ ਆ। ਅੱਜ ਛੇ ਤਰੀਕ ਆ, ਹਨਾ? ਅੱਜ ਸਵੇਰੇ ਸਾਢੇ ਪੰਜ ਵਜੇ ਕਮਿਊਨੀਕੇਸ਼ਨ ਆ ਗਿਆ ਸੀ, ਨੋਟੀਫਿਕੇਸ਼ਨ ਆ ਗਿਆ ਸੀ ਨੂਲਾ ਵਾਸਤਾ ਵੀ ਛੇ ਤਰੀਕ ਨੂੰ ਜਾਰੀ ਹੋਇਆ। ਰਾਤ ਦੇ ਸਵੇਰ ਦੇ ਤਕਰੀਬਨ ਦੋ ਢਾਈ ਵਜੇ ਸਿਸਟਮ ਆਟੋਮੈਟਿਕ ਨੂਲੇ ਉੱਤੇ ਕੱਢ ਕੱਢਦਾ। ਇਹਦੇ 'ਚ ਕੋਈ ਛੁੱਟੀ ਵਾਲਾ ਨਹੀਂ ਚੱਕਰ ਹੁੰਦਾ, ਕੋਈ ਡਿਊਟੀ ਦਾ ਚੱਕਰ ਨਹੀਂ ਹੁੰਦਾ, ਆਟੋਮੈਟਿਕ ਸਿਸਟਮ ਦੇ ਵਿੱਚ ਚੜ੍ਹ ਜਾਂਦੇ ਨੂਲੇ ਉਸਤੇ। ਸੋ ਸਕਰੀਨ ਤੇ ਫੋਟੋ ਵੀ ਵੇਖ ਲਓ ਨੂਲੇ ਉਸਤੇ ਦੀ। ਅੱਜ ਛੇ ਤਰੀਕ ਆ, ਸਵੇਰੇ ਸਾਡੇ ਕੋਲ ਤਾਂ ਸਾਢੇ ਕੁ ਪੰਜ ਪਹੁੰਚਿਆ, ਪਤਾ ਨਹੀਂ ਕਿੰਨੇ ਕੁ ਵਜੇ ਨਿਕਲਿਆ ਹੋਊਗਾ ਨੂਲਾ ਉਸਦਾ ਜਾਰੀ ਹੋਇਆ ਹੋਊਗਾ। ਸੋ
ਸਾਢੇ ਪੰਜ ਕੁ ਤਾਂ, ਹਾਂ, ਤੁਸੀਂ ਮੈਨੂੰ ਦੱਸ ਤਾਂ ਦਿਆ।
ਸਾਢੇ ਪੰਜ, ਹਾਂ। ਮੈਂ ਜਦੋਂ ਫੋਨ ਉੱਠ ਕੇ ਫੋਨ ਵੇਖਿਆ, ਮੈਂ ਆਇਆ ਪਿਆ ਸੀ ਨੋਟੀਫਿਕੇਸ਼ਨ।
ਹਾਂ, ਉਦੋਂ ਹੀ।
ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ, ਰੱਬ ਰਾਖਾ, ਧੰਨਵਾਦ।
Bye bye.